ਕਾਲੇ ਰੰਗ ਦੀ ਬਾਈ ਜੀ ਪੰਦਰਾਂ ਬਟਾ ਸੋਲਾਂ ਕਰੇਟਾ ਕਾਰ ਲੈ ਕੇ ਆਏ ਆ, ਲੱਖ ਰੁਪਈਆ ਲੈ ਆਇਓ, ਬਾਕੀ ਇਹਦੇ ਮਾਲਕ ਬਣਾ ਦੇਣਾ। ਫਸਟ ਓਨਰ ਦੀ ਗੱਡੀ ਆ ਤੇ ਪੇਡ ਨੰਬਰ ਆ ਜ਼ੀਰੋ ਜ਼ੀਰੋ ਚੌਂਤੀ, ਜਿਹੜਾ ਅੱਜ ਦੀ ਡੇਟ ਦੇ ਵਿੱਚ ਇੱਕ ਲੱਖ ਰੁਪਏ ਦਾ ਹੋ ਚੁੱਕਿਆ ਨਾ।
ਘੱਟੋ ਘੱਟ ਹੈ ਜੀ, ਪਲੱਸ ਵੀ ਹੋ ਸਕਦਾ ਜੀ।
ਬਿਲਕੁਲ ਬਾਈ, ਡੇਢ ਲੱਖ ਰੁਪਏ ਦੇ ਵਿੱਚ ਬਾਈ ਜੀ ਤੁਹਾਨੂੰ ਦੋ ਹਜ਼ਾਰ ਸੋਲਾਂ ਮਾਡਲ ਗੱਡੀ ਦੇ ਮਾਲਕ ਬਣਾ ਦੇਣਾ। ਕਰੂਜ਼ ਸਨਰੂਫ ਵਾਲੀ, ਓਨਰ ਫਸਟ ਓਨਰ ਦੀ ਕਾਰ ਆ ਬਾਈ ਜੀ।
ਓਨਰ ਫਸਟ ਜੀ।
ਇੱਕ ਲੱਖ ਸੱਠ ਹਜ਼ਾਰ ਦੇ ਵਿੱਚ ਬਾਈ ਜੀ ਤੁਹਾਨੂੰ ਦੋ ਹਜ਼ਾਰ ਅਠਾਰਾਂ ਮਾਡਲ ਵਰਨਾ ਦੇ ਮਾਲਕ ਬਣਾ ਦਾਂਗੇ, ਉਹ ਵੀ ਐਸ ਐਕਸ ਸਨਰੂਫ ਵਾਲੀ। ਸਿਰਫ ਸੱਤਰ ਹਜ਼ਾਰ ਰੁਪਏ ਦੇ ਵਿੱਚ ਬਾਈ ਤੁਹਾਨੂੰ ਮਾਲਕ ਬਣਾ ਦੇਣਾ। ਦੋ ਹਜ਼ਾਰ ਇੱਕੀ ਮਾਡਲ ਅਲਫਾ ਟੌਪ ਪੈਟਰੋਲ ਦੀ ਕਾਰ ਆ ਬਲੇਨੋ।
ਇੱਕੀ ਜੀ।
ਸਤਿ ਸ੍ਰੀ ਅਕਾਲ ਦੋਸਤੋ, ਨਵੀਂ ਵੀਡੀਓ ਲੈ ਕੇ ਹਾਜ਼ਰ ਹੋਏ ਆ। ਆਪਾਂ ਖੜੇ ਆ ਬਾਈ ਮੋਹਾਲੀ ਸ਼ਹਿਰ ਤੇ ਮਨਜੀਤ ਬਾਈ ਆਪਣੇ ਨਾਲ ਆ। ਕੀ ਹਾਲ ਆ ਵੀਰੇ?
ਵਧੀਆ,
ਆਪਾਂ ਖੜੇ ਆ ਬਾਈ G M auto sale Mohali. ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਚਾਲੀ ਤੋਂ ਘੱਟੋ ਘੱਟ ਗੱਡੀਆਂ ਚਾਲੀ ਮਿਲਣਗੀਆਂ, ਹਨਾ ਵੀਰੇ?
ਬਿਲਕੁਲ, ਪਲੱਸ ਹੀ ਨਹੀਂ ਹੈ, ਬਸ ਸੱਤਰ ਅੱਸੀ ਕਾਰਾਂ ਦਾ ਸਟਾਕ ਹੁੰਦਾ ਜੀ।
ਠੀਕ ਹੈ ਵੀਰੇ। ਤੇ ਬਾਈ ਆਪਣੀ ਲੋਕੇਸ਼ਨ ਦੱਸ ਦਿਓ ਇੱਕ ਵਾਰੀ।
ਜਿਹੜਾ ਵੀ ਜੀ ਆਪਣਾ ਸਭ ਤੋਂ ਪਹਿਲਾਂ ਬਾਈ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਜਿਹੜਾ ਮੇਰਾ ਆਫਿਸ ਹੈ ਬਾਈ, ਇਹ sector ਅਠਾਹਠ ਹੈ ਮੋਹਾਲੀ, ਕੁੰਬੜਾ ਪਿੰਡ ਪੈਂਦਾ ਹੈ। ਮੇਰੇ ਨੀਅਰ ਬਾਈ ਫੋਰੈਸਟ ਕੰਪਲੈਕਸ ਦੀ ਬਿਲਡਿੰਗ ਹੈ ਜੀ। ਆਪਣੇ ਕੋਲ ਜਿਹੜੀਆਂ ਕਾਰਾਂ ਹੋਣਗੀਆਂ ਜੀ, ਸਾਰੀਆਂ ਕਾਰਾਂ ਨੋਨ ਐਕਸੀਡੈਂਟਲ ਹੋਣਗੀਆਂ।
ਠੀਕ ਹੈ
ਸਾਰੀਆਂ ਕਾਰਾਂ ਦੇ ਉੱਪਰ ਤੁਸੀਂ ਨੱਬੇ ਪਰਸੈਂਟ ਤੱਕ ਮੇਰਾ ਲੋਨ ਕਰਵਾ ਕੇ ਦੇ ਦਾਂਗੇ। ਤੇ ਕਿਸੇ ਕਿਸੇ ਵੀ ਤਰ੍ਹਾਂ ਦੀ ਕੋਈ ਤੁਹਾਡੇ ਕੋਲ ਮੇਜਰ ਜਾ ਕੇ ਪ੍ਰੋਬਲਮ ਆਉਂਦੀ, ਜਿਵੇਂ ਕਿ ਇੰਜਣ 'ਚ ਹੈ, ਗੇਅਰ 'ਚ ਹੈ, ਜਿੱਥੇ ਤੁਹਾਨੂੰ ਦਿਮਾਗ ਦੇ ਉੱਪਰ ਟੈਨਸ਼ਨ ਕਲੀਅਰ ਹੁੰਦੀ ਹੈ, ਜਿਵੇਂ ਕਿ ਤੁਸੀਂ ਗੱਡੀ ਲੈਣ ਤੋਂ ਬਾਅਦ ਖਰਚਾ ਆ ਰਿਹਾ ਪੰਜਾਹ ਹਜ਼ਾਰ, ਤੀਹ ਹਜ਼ਾਰ ਵੀ ਲੱਖ ਰੁਪਈਆ ਲੱਗਣਾ ਜੀ, ਮੈਨੂੰ ਲੋਸ ਪੈ ਰਿਹਾ, ਉਸ ਟਾਈਮ ਮੈਂ ਤੁਹਾਡੇ ਨਾਲ ਖੜੂੰਗਾ ਜੀ, ਤੇ ਮੈਂ ਵੀ ਤੇ ਮੇਰੀ ਟੀਮ ਵੀ।
ਠੀਕ ਹੈ ਵੀਰੇ।
ਹਾਂਜੀ
ਇੱਧਰ ਬਾਈ ਆਲਟੋ ਖੜੀ ਆ, ਆਪਾਂ ਇੱਥੋਂ ਸਟਾਰਟ ਕਰ ਦਿੰਦੇ ਹਾਂ।
ਹਾਂਜੀ ਇਹ ਜਿਹੜੀ ਅਲਟੋ ਹੈ ਜੀ, ਇਹ ਹੈਗੀ ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ, ਤੇ ਵਧੀਆ ਕਾਰ ਹੈ, ਪੈਟਰੋਲ ਦੀ, ਗੁੱਡ ਕੰਡੀਸ਼ਨ ਦੀ ਹੈ।
ਦੱਸਿਓ ਵੀਰੇ। ਹੂੰ
ਇੱਕੋ ਰੇਟ ਹੈ ਜੀ, ਇੱਕ ਲੱਖ ਸੱਠ ਹਜ਼ਾਰ ਰੁਪਏ ਦੇ ਰੇਂਜ ਦੇ ਵਿੱਚ।
ਇੱਕ ਲੱਖ ਸੱਠ ਹਜ਼ਾਰ ਦੇ ਵਿੱਚ ਦੋ ਹਜ਼ਾਰ ਗਿਆਰਾਂ ਮਾਡਲ ਆਲਟੋ ਕਾਰ।
ਹਾਂਜੀ
ਠੀਕ ਹੈ ਵੀਰੇ। ਤੇ ਬਾਈ ਜਿਹੜੇ ਇਹ ਰੇਟ ਨੇ, ਇਹ ਮਤਲਬ ਫਿਕਸ ਪ੍ਰਾਈਸ ਨੇ ਜਾਂ ਮਾੜਾ ਮੋਟਾ ਨੈਗੋਸ਼ੀਏਬਲ ਹੈਗਾ?
ਵੀਰ, ਮਾੜਾ ਮੋਟਾ ਹੋਏਗਾ। ਜਿਹੜਾ ਵੀਡੀਓ ਦੇ ਵਿੱਚ ਅਸੀਂ ਪ੍ਰਾਈਸ ਬੋਲਦੇ ਹਾਂ, ਪਹਿਲਾਂ ਹੀ ਲਾਸਟ ਜਿਹਾ ਹੀ ਬੋਲਦੇ ਹਾਂ।
ਠੀਕ ਹੈ ਵੀਰੇ।
ਜਿਹੜਾ ਕਿਉਂ ਜਿਹੜਾ ਕਸਟਮਰ ਵੀਰੇ ਵੀਡੀਓ ਦੇ ਵਿੱਚ ਆਉਂਦਾ ਨਾ, ਉਹ ਪ੍ਰਾਈਸ ਨੂੰ ਮੇਨ ਨੋਟ ਕਰਦਾ ਜੀ।
ਹੂੰ ਬਿਲਕੁਲ ਬਾਈ। ਤੇ ਅੱਗੇ ਗੱਡੀ ਆ ਗਈ ਬਾਈ ਜੀ ਆਈ ਟਵੰਟੀ।
ਆਪਣੇ ਕੋਲ ਆ ਗਈ ਜੀ ਅਗਲੀ ਸਤਾਰਾਂ ਸੌਰੀ ਅਠਾਰਾਂ ਮਾਡਲ ਕਾਰ ਹੈ ਜੀ, ਆਸਤਾ ਆਪਸ਼ਨਲ ਹੈ, ਬਿਲਕੁਲ ਟੌਪ ਡੀਜ਼ਲ ਦੇ ਵਿੱਚ ਹੈ ਜੀ।
ਠੀਕ ਹੈ ਜੀ।
ਕਾਰ ਦਾ ਜਿਹੜਾ ਪ੍ਰਾਈਸ ਹੈਗਾ ਉਹ ਹੈਗਾ ਜੀ ਪੰਜ ਲੱਖ ਤੇ ਨੱਬੇ ਹਜ਼ਾਰ ਰੁਪਏ ਜੀ।
ਓਨਰ ਬਾਈ ਜੀ?
ਇਹ ਸੈਕਿੰਡ ਓਨਰ ਦੀ ਕਾਰ ਹੈ ਜੀ।
ਚੱਲੀ ਕਿੰਨੀ ਕੁ ਹੋਈ ਹੈ?
ਇਹ ਚੱਲੀ ਹੋਈ ਹੈ ਪਚੱਤਰ ਹਜ਼ਾਰ ਦੇ ਆਸ-ਪਾਸ।
ਪਝੱਤਰ ਹਜ਼ਾਰ ਦੇ ਆਸ-ਪਾਸ ਚੱਲੀ ਆ ਬਾਈ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ, ਨਵੀਂ ਕੰਡੀਸ਼ਨ ਦੀ ਗੱਡੀ ਹੈ।
ਆਸਤਾ ਆਪਸ਼ਨਲ, ਬਿਲਕੁਲ ਟੌਪ ਮਾਡਲ ਹੈ ਜੀ।
ਠੀਕ ਹੈ ਵੀਰੇ।
ਹਾਂਜੀ, ਇਹਦੇ ਉੱਪਰ ਕਰ ਦੇਵਾਂਗੇ ਜੀ ਆਪਾਂ ਪੰਜ ਲੱਖ ਰੁਪਏ ਦਾ ਲੋਨ।
ਇਹਦੇ ਤੇ ਕਿੰਨੇ ਕੁ ਦਾ ਲੋਨ ਹੋ ਜਾਊਗਾ ਤੇ ਕਿੰਨੀ ਕੁ ਡਾਊਨ ਪੇਮੈਂਟ ਹੋਊ? ਠੀਕ ਹੈ ਬਾਈ ਜੀ।
ਹਾਂਜੀ,
ਬਾਕੀ ਛੋਟੀ ਜਿਹੀ ਡਾਊਨ ਪੇਮੈਂਟ ਲੈ ਕੇ ਆਉਣਾ ਤੁਸੀਂ। ਅੱਗੇ ਆ ਗਈ ਬਾਈ ਜੀ ਆਲਟੋ ਕਾਰ।
ਆਪਣੀ ਆ ਗਈ ਅਲਟੋ, ਇਹ ਹੈਗੀ ਹੈ ਜੀ ਦੋ ਹਜ਼ਾਰ ਬਾਰਾਂ ਮਾਡਲ ਹੈ ਜੀ, ਪੈਟਰੋਲ ਦੀ ਹੈ, ਪੀ ਬੀ ਗਿਆਰਾਂ ਨੰਬਰ ਹੈ ਜੀ ਪੰਜਾਬ ਦਾ, ਤੇ ਵਧੀਆ ਕਾਰ ਹੈ, ਗੁੱਡ ਕੰਡੀਸ਼ਨ ਦੀ, ਅਲੋਏ ਟਾਇਰ ਕਾਰ ਦੇ ਵਿੱਚ ਐਕਸਟਰਾ ਪਏ ਹੋਏ ਜੀ।
ਹੂੰ ਜੀ,
ਕਾਰ ਦਾ ਇੱਕੋ ਰੇਟ ਹੈ ਜੀ ਇੱਕ ਲੱਖ ਨੱਬੇ ਹਜ਼ਾਰ ਦੇ ਰੇਂਜ ਦੇ ਵਿੱਚ।
ਇੱਕ ਲੱਖ ਨੱਬੇ ਹਜ਼ਾਰ ਦੇ ਵਿੱਚ।
ਹਾਂਜੀ ਹਾਂਜੀ
ਠੀਕ ਹੈ ਵੀਰੇ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਮਿੱਤਰੋ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਹੈ।
ਚੱਲੀ ਬਾਈ ਲੱਖ ਤੋਂ ਥੱਲੇ ਥੱਲੇ ਹੋਊ?
ਲੱਖ ਤੋਂ ਅੰਡਰ ਹੀ ਹੈ ਜੀ।
ਠੀਕ ਹੈ ਵੀਰੇ।
ਇੰਜਨ ਕਾਰ ਦਾ ਬਿਲਕੁਲ ਗੁੱਡ ਹੈ ਜੀ, ਪਾਵਰ ਸਟੀਅਰਿੰਗ ਹੈ, ਪਾਵਰ ਵਿੰਡੋ ਵਾਲੀ ਕਾਰ ਹੈ ਜੀ।
ਹੂੰ ਠੀਕ ਹੈ ਵੀਰੇ।
ਹਾਂਜੀ
ਤੇ ਅੱਗੇ ਬਾਈ ਫੇਰ ਆਈ ਟਵੰਟੀ ਆ ਗਈ।
ਹਾਂਜੀ ਆਈ ਟਵੰਟੀ ਹੈ ਜੀ, ਦੋ ਹਜ਼ਾਰ ਗਿਆਰਾਂ, ਰਜਿਸਟਰਡ ਦੋ ਹਜ਼ਾਰ ਬਾਰਾਂ, ਚੰਡੀਗੜ੍ਹ ਨੰਬਰ ਦੀ ਹੈ ਜੀ ਇਹ। ਇਹ ਦੋ ਲੱਖ ਪੱਚੀ ਹਜ਼ਾਰ ਦੀ ਰੇਂਜ ਦੇ ਵਿੱਚ ਹੈ ਜੀ, ਪੈਟਰੋਲ ਦੇ ਵਿੱਚ ਹੈ ਜੀ ਕਾਰ।
ਵੇਰੀਐਂਟ ਕਿਹੜਾ ਵੀਰੇ?
ਇਹ ਮੈਗਨਾ ਆਪਸ਼ਨਲ ਹੈ ਜੀ।
ਮੈਗਨਾ ਆਪਸ਼ਨਲ।
ਹਾਂਜੀ,
ਠੀਕ ਹੈ ਵੀਰੇ। ਜਿਵੇਂ ਚੰਡੀਗੜ੍ਹ ਨੰਬਰ ਦੀਆਂ ਗੱਡੀਆਂ ਨੇ, ਪੰਜਾਬ ਹਰਿਆਣੇ 'ਚ ਰਜਿਸਟਰ ਹੋ ਜਾਣਗੀਆਂ ਸਿੱਧੀ?
ਬਿਲਕੁਲ ਹੋ ਜਾਂਦੀਆਂ ਨੇ ਜੀ। ਜੇ ਤੁਹਾਡਾ ਕੋਈ ਇੱਥੇ ਚੰਡੀਗੜ੍ਹ ਦਾ ਲੋਕਲ ਐਡਰੈਸ ਹੈਗਾ ਤਾਂ ਇੱਥੇ ਵੀ ਅਸੀਂ ਟ੍ਰਾਂਸਫਰ ਕਰਾ ਸਕਦੇ ਹਾਂ ਜੀ।
ਕੋਈ ਨੰਬਰ? ਹੂੰ
ਜੇ ਤੁਹਾਡਾ ਪੰਜਾਬ ਜਾਂ ਕਿਤੇ ਤੁਸੀਂ ਬਾਹਰ ਲੈ ਕੇ ਜਾਣੀ ਹੈ, ਅਸੀਂ ਐਨ ਓ ਸੀ ਕਟਾਣੀ, ਉਹਦੇ ਐਨ ਓ ਸੀ ਕਟਾ ਦਾਂਗੇ।
ਠੀਕ ਹੈ ਵੀਰੇ।
ਹਾਂਜੀ
ਤੇ ਅੱਗੇ ਆ ਗਈ ਬਾਈ ਰਿਟਸ ਕਾਰ।
ਹਾਂਜੀ ਰਿਟਜ਼ ਹੈਗੀ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਹੂੰ
ਇਹ ਵਧੀਆ ਡੀਜ਼ਲ ਦੀ ਹੈ ਜੀ, ਚੌਦਾਂ ਮਾਡਲ, ਵਧੀਆ ਕਾਰ ਹੈ ਜੀ, ਨੋਨ ਐਕਸੀਡੈਂਟਲ ਹੈ, ਮਾੜੀ ਮੋਟੀ ਇੱਕ ਅੱਧਾ ਪੀਸ ਪੇਂਟ ਹੈ, ਬਾਕੀ ਕੁਝ ਨਹੀਂ ਹੈਗਾ ਜੀ, ਓਕੇ ਕਾਰ ਹੈ। ਇਹਦਾ ਰੇਟ ਹੈ ਜੀ ਇੱਕੋ ਰੇਟ ਦੋ ਲੱਖ ਸੱਤਰ ਹਜ਼ਾਰ ਦੀ ਰੇਂਜ ਦੇ ਵਿੱਚ ਹੈ, ਮਾੜਾ ਮੋਟਾ ਹੋਰ ਮੌਕੇ ਤੇ ਹੋ ਜਾਏਗਾ ਜੀ।
ਦੋ ਲੱਖ ਸੱਤਰ ਹਜ਼ਾਰ ਦੀ ਰੇਂਜ ਦੇ ਵਿੱਚ ਬਾਈ ਜੀ ਤੁਹਾਨੂੰ ਡੀਜ਼ਲ ਦੀ ਰਿਟਸ ਕਾਰ ਮਿਲ ਜੂ, ਉਹ ਵੀ ਦੋ ਹਜ਼ਾਰ ਚੌਦਾਂ ਮਾਡਲ। ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਕਰੇਟਾ ਕਾਰ।
ਇਹ ਹੈਗੀ ਜੀ ਪੰਦਰਾਂ, ਰਜਿਸਟਰਡ ਦੋ ਹਜ਼ਾਰ ਸੋਲਾਂ, ਇਹ ਬਿਲਕੁਲ ਟੌਪ ਮਾਡਲ ਹੈ ਜੀ, ਐਸ ਐਕਸ ਓ ਡੀਜ਼ਲ ਦੇ ਵਿੱਚ ਹੈ ਜੀ ਇਹ।
ਠੀਕ ਹੈ। ਠੀਕ ਹੈ।
ਇਹਦਾ ਜਿਹੜਾ ਰੇਟ ਹੈ ਜੀ ਉਹ ਹੈਗਾ ਸਾਢੇ ਛੇ ਲੱਖ ਰੁਪਏ ਦੇ ਆਸ-ਪਾਸ, ਸਾਢੇ ਛੇ ਲੱਖ।
ਸਾਢੇ ਛੇ ਲੱਖ। ਠੀਕ ਹੈ ਵੀਰੇ। ਜੇ ਇਹਦੀ ਆਪਾਂ ਲੋਨ ਦੀ ਗੱਲ ਕਰੀਏ, ਕਿੰਨੇ ਦਾ ਹੋ ਜਾਊਗਾ?
ਇਹ ਇਹਦੇ ਉੱਪਰ ਆਪਾਂ ਕਰ ਦੇਵਾਂਗੇ ਛੇ ਲੱਖ ਦੇ ਆਸ-ਪਾਸ ਦਾ ਲੋਨ।
ਠੀਕ ਹੈ ਜੀ, ਮਤਲਬ ਪੰਜਾਹ ਹਜ਼ਾਰ ਡਾਊਨ ਪੇਮੈਂਟ ਹੋ।
ਪੰਜਾਹ ਹਜ਼ਾਰ ਲੱਖ ਰੁਪਏ ਡਾਊਨ ਪੇਮੈਂਟ ਹੁੰਦੀ ਹੈ, ਨੱਬੇ ਪਰਸੈਂਟ ਅੱਸੀ ਪਰਸੈਂਟ ਲੋਨ ਨਾਰਮਲ ਹੋ ਹੀ ਜਾਂਦਾ ਜੀ। ਆਸਤਾ ਆਪਸ਼ਨਲ, ਬਿਲਕੁਲ ਟੌਪ ਮਾਡਲ ਹੈ ਜੀ।
ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ। ਤੇ ਓਨਰ ਬਾਈ ਜੀ?
ਇਹ ਕਾਰ ਦਾ ਫਸਟ ਓਨਰ ਹੈ ਜੀ।
First owner.
ਹਾਂਜੀ, ਡਬਲ ਜ਼ੀਰੋ ਚੌਂਤੀ ਨੰਬਰ ਨਾਲ ਮਿਲੂਗਾ ਜੀ।
ਠੀਕ ਹੈ ਵੀਰੇ। ਕਾਲੇ ਰੰਗ ਦੀ ਬਾਈ ਜੀ ਪੰਦਰਾਂ ਬਟਾ ਸੋਲਾਂ ਕਰੇਟਾ ਕਾਰ ਲੈ ਕੇ ਆਏ ਆ, ਲੱਖ ਰੁਪਈਆ ਲੈ ਆਇਓ, ਬਾਕੀ ਇਹਦੇ ਮਾਲਕ ਬਣਾ ਦੇਣਾ। ਫਸਟ ਓਨਰ ਦੀ ਗੱਡੀ ਆ ਤੇ ਪੇਡ ਨੰਬਰ ਆ ਜ਼ੀਰੋ ਜ਼ੀਰੋ ਚੌਂਤੀ, ਜਿਹੜਾ ਅੱਜ ਦੀ ਡੇਟ ਦੇ ਵਿੱਚ ਇੱਕ ਲੱਖ ਰੁਪਏ ਦਾ ਹੋ ਚੁੱਕਿਆ ਨਾ।
ਘੱਟੋ ਘੱਟ ਹੈ ਜੀ, ਪਲੱਸ ਵੀ ਹੋ ਸਕਦਾ ਜੀ।
ਬਿਲਕੁਲ ਬਾਈ ਜੀ। ਅੱਗੇ ਆ ਗਈ ਬਾਈ ਜੀ B M W, ਦੱਸੋ ਵੀਰੇ।
ਮੇਰੇ B M W ਪੰਜ ਸੌ ਵੀਹ ਹੈ ਜੀ, ਪੰਜ ਸੀਰੀਜ਼ ਦੇ ਵਿੱਚ ਹੈ ਜੀ, ਬਾਰਾਂ ਮਾਡਲ ਹੈ ਜੀ, ਸਾਢੇ ਪੰਜ ਲੱਖ ਰੁਪਈਆ ਜੀ।
ਠੀਕ ਹੈ ਜੀ। ਹੂੰ ਠੀਕ ਹੈ। ਸਾਢੇ ਪੰਜ ਲੱਖ ਦੇ ਵਿੱਚ ਬਾਈ ਜੀ ਤੁਹਾਨੂੰ ਦੋ ਹਜ਼ਾਰ ਬਾਰਾਂ ਮਾਡਲ ਪੰਜ ਸੌ ਵੀਹ ਡੀ ਸਨਰੂਫ ਵਾਲੀ ਜਿਹੜੀ B M W ਮਿਲ ਜੂਗੀ ਬਾਈ ਜੀ G M Auto Sale Mohali ਤੇ। ਤੇ ਅੱਗੇ ਆ ਗਈ ਬਾਈ ਜੀ ਕਰੂਜ਼ ਕਾਰ, ਦੱਸੋ ਵੀਰੇ।
ਦੋ ਹਜ਼ਾਰ ਸੋਲਾਂ ਮਾਡਲ ਜੀ, ਨਵੀਂ ਸ਼ੇਪ ਦੇ ਵਿੱਚ ਹੈ, ਨਵੇਂ ਇੰਜਨ ਦੇ ਵਿੱਚ ਹੈ ਜੀ।
ਠੀਕ ਹੈ ਜੀ।
ਇਹ ਇਹ ਵੀ ਸਾਢੇ ਪੰਜ ਲੱਖ ਰੁਪਈਆ ਜੀ।
ਤੇ ਬਾਈ ਓਨਰ ਇਹਦਾ?
ਓਨਰ ਪਹਿਲਾ ਜੀ।
ਚੱਲੀ ਕਿੰਨੀ ਕੋਈ ਹੈ?
ਚੱਲੀ ਹੈ ਬਿਆਸੀ ਹਜ਼ਾਰ ਜੀ।
ਬਿਆਸੀ ਹਜ਼ਾਰ।
ਹਾਂਜੀ,
ਠੀਕ ਹੈ ਬਾਈ ਜੀ। ਸਾਢੇ ਪੰਜ ਲੱਖ ਰੁਪਏ ਦੀ ਗੱਡੀ ਮਿਲ ਜੂ ਤੇ ਲੋਨ ਕਿੰਨੇ ਦਾ ਹੋ ਜੂਗਾ ਵੀਰੇ?
ਚਾਰ ਲੱਖ ਦਾ ਲੋਨ ਕਰ ਦਾਂਗੇ ਜੀ।
ਚਾਰ ਲੱਖ ਦਾ।
ਹਾਂ, ਕਰੂਜ਼ ਤੇ ਥੋੜ੍ਹਾ ਲੋਨ ਘੱਟ ਹੁੰਦਾ ਜੀ ਸੈਵਰਲੈਟ ਤੇ।
ਹੂੰ ਇਹ ਤਾਂ ਹੈ। ਡੇਢ ਲੱਖ ਰੁਪਏ ਦੇ ਵਿੱਚ ਬਾਈ ਜੀ ਤੁਹਾਨੂੰ ਦੋ ਹਜ਼ਾਰ ਸੋਲਾਂ ਮਾਡਲ ਗੱਡੀ ਦੇ ਮਾਲਕ ਬਣਾ ਦੇਣਾ, ਕਰੂਜ਼ ਸਨਰੂਫ ਵਾਲੀ, ਓਨਰ ਫਸਟ ਓਨਰ ਦੀ ਕਾਰ ਆ ਬਾਈ ਜੀ।
ਓਨਰ ਫਸਟ ਜੀ।
ਅੱਗੇ ਆ ਗਈ ਬਾਈ ਜੀ ਸਕੋਡਾ ਰੈਪਿਡ, ਦੱਸੋ ਵੀਰੇ।
ਦੋ ਹਜ਼ਾਰ ਪੰਦਰਾਂ ਮਾਡਲ ਜੀ, ਸਾਢੇ ਤਿੰਨ ਲੱਖ ਦੀ ਦੇ ਦਾਂਗੇ ਜੀ।
ਹੂੰ ਸਾਢੇ ਤਿੰਨ ਲੱਖ ਦੀ ਮਿਲ ਜੂ ਬਾਈ, ਦੋ ਹਜ਼ਾਰ ਪੰਦਰਾਂ ਮਾਡਲ। ਚੱਲੀ ਕਿੰਨੀ ਕੁ ਹੋਈ ਆ ਵੀਰੇ?
ਚੱਲੀ ਛਿਹੱਤਰ ਹਜ਼ਾਰ ਜੀ।
ਛਿਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਚੰਡੀਗੜ੍ਹ ਦਾ ਨੰਬਰ ਆ, ਪੰਜਾਬ ਦੇ ਵਿੱਚ ਸਿੱਧੀ ਰਜਿਸਟਰ ਹੋ ਜਾਊ ਨਾ ਵੀਰੇ?
ਹਾਂਜੀ।
ਠੀਕ ਆ ਬਾਈ। ਤੇ ਬਾਈ ਉਧਰ ਗੱਡੀ ਕਿਹੜੀ ਖੜੀ ਆ ਵਾਈਟ ਕਲਰ ਦੀ?
ਵੋਲਵੋ ਜੀ, ਦੋ ਹਜ਼ਾਰ ਬਾਰਾਂ ਮਾਡਲ ਜੀ, ਡੀ ਫਾਈਵ ਜੀ।
ਵੋਲਵੋ ਡੀ ਫਾਈਵ ਆ ਨਾ ਵੀਰੇ? ਤੇ ਚੱਲੀ ਕਿੰਨੀ ਕੁ ਹੋਈ ਆ ਬਾਈ?
ਇਹ ਚੱਲੀ ਹੋਈ ਹੈ ਛਿਆਨਵੇਂ ਹਜ਼ਾਰ ਦੇ ਕਰੀਬ।
ਛਿਆਨਵੇਂ ਹਜ਼ਾਰ।
ਹਾਂਜੀ,
ਠੀਕ ਆ ਵੀਰੇ।
ਅੰਦਰੋਂ ਕੰਡੀਸ਼ਨ ਚੈੱਕ ਕਰਾ ਮਿੱਤਰਾ ਗੱਡੀ ਦੀ। ਆਟੋ ਗੇਅਰ ਦੀ ਗੱਡੀ ਆ ਬਾਈ ਜੀ, ਲਗਜ਼ਰੀ ਗੱਡੀ ਆ। ਤੇ ਵੀਰੇ ਦੋ ਹਜ਼ਾਰ ਬਾਰਾਂ ਮਾਡਲ, ਰੇਟ ਕੀ ਹੈ ਇਹਦਾ?
ਸਾਢੇ ਛੇ ਲੱਖ ਰੁਪਈਆ ਕਹਿੰਦੇ ਆ, ਛੇ ਲੱਖ ਦੀ ਦਵਾ ਦਾਂਗੇ ਜੀ।
ਛੇ ਲੱਖ ਦੇ ਵਿੱਚ ਬਾਈ ਜੀ ਤੁਹਾਨੂੰ ਵੋਲਵੋ ਦੇ ਮਾਲਕ ਬਣਾ ਦਾਂਗੇ, ਵੋਲਵੋ ਗੱਡੀ ਦੇ। ਤੇ ਇੱਧਰ ਬਾਈ ਜੀ ਖੜੀ ਹੈ ਬਲੈਰੋ।
ਬਲੈਰੋ ਜੀ,
ਲੈ ਮਿੱਤਰਾ ਅੱਗੇ ਆ ਕੇ ਦਿਖਾ ਦੀ। ਗੱਡੀਆਂ ਬਾਈ ਥੋੜੀਆਂ ਭੀੜੀਆਂ ਜਿਹੀਆਂ ਖੜੀਆਂ ਨੇ ਜਗ੍ਹਾ ਦੀ ਤੰਗੀ ਕਰਕੇ।
ਦੋ ਹਜ਼ਾਰ ਤੇਰਾਂ ਮਾਡਲ ਜੀ।
ਤੇਰਾਂ ਮਾਡਲ, ਠੀਕ ਹੈ ਜੀ।
ਹਾਂਜੀ,
ਤੇ ਵੇਰੀਐਂਟ
ਇਹ ਐਸ ਐਲ ਐਕਸ ਹੈ ਜੀ,
ਐਸ ਐਲ ਐਕਸ ਦੋ ਹਜ਼ਾਰ ਤੇਰਾਂ ਮਾਡਲ ਬਲੈਰੋ, ਕੰਡੀਸ਼ਨ ਦੀ ਬਾਈ ਸਾਫ ਸੁਥਰੀ ਆ। ਨੰਬਰ ਕਿੱਥੋਂ ਦਾ ਵੀਰੇ?
ਪੰਜਾਬ ਨੰਬਰ ਜੀ।
ਪੰਜਾਬ ਨੰਬਰ, ਸੰਗਰੂਰ ਦਾ ਨੰਬਰ ਆ।
ਹਾਂਜੀ, ਸਵਾ ਤਿੰਨ ਲੱਖ ਰੁਪਈਆ ਜੀ।
ਠੀਕ ਹੈ ਵੀਰੇ। ਤੇ ਸਵਾ ਤਿੰਨ ਲੱਖ, ਠੀਕ ਹੈ ਵੀਰੇ।
ਹਾਂਜੀ,
ਲੋਨ ਹੋ ਜਾਊਗਾ ਨਾ ਇਹਦੇ ਤੇ?
ਲੋਨ ਹੋ ਜਾਏਗਾ ਜੀ।
ਠੀਕ ਹੈ ਵੀਰੇ। ਤੇ ਅੱਗੇ ਆ ਗਈ ਬਾਈ ਜੀ ਡਸਟਰ, ਦੱਸੋ ਵੀਰੇ।
ਡਸਟਰ ਦੋ ਹਜ਼ਾਰ ਬਾਰਾਂ ਮਾਡਲ ਜੀ।
ਬਾਰਾਂ ਮਾਡਲ, ਚੱਲੀ ਹੂੰ
ਹਾਂਜੀ, ਦੋ ਲੱਖ ਸੱਤਰ ਹਜ਼ਾਰ ਦੀ ਜੀ। ਚੱਲੀ ਹੋਈ ਹੈ ਜੀ ਇਹ ਅਠਾਸੀ ਨੱਬੇ ਦੇ ਕਰੀਬ ਜੀ।
ਨੱਬੇ ਹਜ਼ਾਰ ਕਿਲੋਮੀਟਰ ਚੱਲੀ ਆ ਬਾਈ ਜੀ, ਦੋ ਹਜ਼ਾਰ ਬਾਰਾਂ ਮਾਡਲ, ਦੋ ਲੱਖ ਸੱਤਰ ਹਜ਼ਾਰ, ਦੋ ਲੱਖ ਸੱਤਰ ਹਜ਼ਾਰ ਦੀ ਮਿਲ ਜੂ ਬਾਈ ਜੀ।
ਸੱਤਰ ਹਜ਼ਾਰ ਦੀ।
ਤੇ ਅੱਗੇ ਆ ਗਈ ਬਾਈ ਜੀ ਐਕਸ ਯੂ ਵੀ ਪੰਜ ਸੌ,
ਦੋ ਹਜ਼ਾਰ ਬਾਰਾਂ ਮਾਡਲ ਜੀ।
ਬਾਰਾਂ ਮਾਡਲ, ਠੀਕ ਹੈ ਜੀ।
ਹਾਂਜੀ, ਸਾਢੇ ਤਿੰਨ ਲੱਖ ਰੁਪਈਆ ਜੀ।
ਤੇ ਓਨਰ ਕਿਹੜਾ ਇਹ?
ਓਨਰ ਸੈਕਿੰਡ ਜੀ।
ਸੈਕਿੰਡ ਓਨਰ। ਚੱਲੀ
ਚੱਲੀ ਹੋਈ ਹੈ ਨੱਬੇ ਹਜ਼ਾਰ ਦੇ ਕਰੀਬ ਜੀ।
ਨੱਬੇ ਹਜ਼ਾਰ ਦੇ ਕਰੀਬ ਚੱਲੀ ਆ ਬਾਈ। ਪੇਡ ਨੰਬਰ ਵਾਲੀ ਗੱਡੀ ਆ, ਜ਼ੀਰੋ ਜ਼ੀਰੋ ਪੰਦਰਾਂ ਪੇਡ ਨੰਬਰ, ਜਿਹੜਾ ਅੱਜ ਦੀ ਡੇਟ ਦੇ ਵਿੱਚ ਘੱਟੋ ਘੱਟ ਇੱਕ ਲੱਖ ਰੁਪਏ ਦਾ ਹੋ ਗਿਆ।
ਪੰਦਰਾਂ ਨੰਬਰ ਜੀ।
ਰੇਟ ਕੀ ਕਿਹਾ ਵੀਰੇ ਦਾ?
ਸਾਢੇ ਤਿੰਨ ਲੱਖ ਰੁਪਈਆ ਜੀ।
ਸਾਢੇ ਤਿੰਨ ਲੱਖ ਦੇ ਵਿੱਚ, ਲੱਖ ਰੁਪਏ ਦਾ ਤਾਂ ਨੰਬਰ ਹੀ ਮੰਨ ਲਓ ਤੁਸੀਂ। ਤੇ ਅੱਗੇ ਆ ਗਈ ਬਾਈ ਜੀ ਮਰਸਡੀਜ਼, ਕਿਹੜੀ ਗੱਡੀ ਆ ਵੀਰੇ ਇਹ?
ਐਮ ਐਲ ਟੂ ਫਿਫਟੀ ਜੀ।
ਐਮ ਐਲ ਟੂ ਫਿਫਟੀ, ਚੌਦਾਂ ਮਾਡਲ,
ਹਾਂਜੀ, ਚੌਦਾਂ ਮਾਡਲ ਹੈ ਜੀ। ਸਾਢੇ ਤੇਰਾਂ ਲੱਖ ਰੁਪਈਆ ਜੀ।
ਐਮ ਐਲ ਟੂ ਫਿਫਟੀ ਚੌਦਾਂ ਮਾਡਲ, ਵਾਈਟ ਕਲਰ ਦੇ ਵਿੱਚ। ਓਨਰ ਬਾਈ?
ਓਨਰ ਸੈਕਿੰਡ ਜੀ।
ਸੈਕਿੰਡ ਓਨਰ ਦੀ ਗੱਡੀ ਆ। ਨੰਬਰ ਪਰ ਸੋਹਣਾ ਲੱਗਿਆ ਹੈ ਜ਼ੀਰੋ ਟ੍ਰਿਪਲ ਸੈਵਨ।
ਸੈਵਨ, ਹਾਂਜੀ, ਸਾਢੇ ਤੇਰਾਂ ਲੱਖ ਰੁਪਈਆ ਜੀ।
ਤੇ ਸਾਢੇ ਤੇਰਾਂ ਲੱਖ, ਸਾਢੇ ਤੇਰਾਂ ਲੱਖ ਦੇ ਵਿੱਚੋਂ ਮਾਨਤਾਨ ਹੋ ਜਾਊਗਾ?
ਕਰਾ ਦਾਂਗੇ ਜੀ।
ਮਾਨਤਾਨ ਵੀ ਹੋ ਜੂ ਬਾਈ ਇਹਦੇ ਵਿੱਚ। ਅੱਗੇ ਆ ਗਈ ਬਾਈ ਜੀ ਪੇਡ ਨੰਬਰ ਵਾਲੀ ਕਰੇਟਾ ਕਾਰ, ਦੱਸਿਓ ਵੀਰੇ।
ਕਰੇਟਾ ਵਨ ਵਨ ਫੋਰ ਹੈ ਜੀ।
ਠੀਕ ਹੈ।
ਹਾਂਜੀ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਰਜਿਸਟਰਡ ਉੱਨੀ ਹੈ ਜੀ।
ਅਠਾਰਾਂ ਬਟਾ ਉੱਨੀ, ਠੀਕ ਹੈ ਵੀਰੇ।
ਹਾਂਜੀ
ਅਲਾਈ ਟਾਇਰ ਐਕਸਟਰਾ ਪਏ ਹੋਏ ਨੇ ਗੱਡੀ ਦੇ ਵਿੱਚ।
ਹਾਂਜੀ,
ਚੱਲੀ ਕਿੰਨੀ ਕਾ ਵੀਰੇ?
ਚੱਲੀ ਹੋਈ ਛਿਹੱਤਰ ਹਜ਼ਾਰ ਜੀ।
ਛਿਹੱਤਰ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ ਬਾਈ। ਕੰਡੀਸ਼ਨ ਦੀ ਬਹੁਤ ਨਵੀਂ ਗੱਡੀ, ਅੰਦਰੋਂ ਕੰਡੀਸ਼ਨ ਚੈੱਕ ਕਰੋ। ਐਂਡਰੋਇਡ ਪਲੇਅਰ ਲੱਗਾ ਹੋਇਆ ਗੱਡੀ ਦੇ ਵਿੱਚ, ਸੀਟ ਕਵਰ ਨਵੇਂ ਨੇ, ਡੈਸ਼ਬੋਰਡ ਐਦਾਂ ਕਿ ਕੰਪਨੀ ਦੇ ਵਿੱਚੋਂ ਜਿਵੇਂ ਹਣੀ ਹੁਣੀ ਹਜੇ ਕਢਾ ਕੇ ਲਿਆਂਦੀ ਆ। ਤੇ ਵੀਰੇ ਰੇਟ ਕੀ ਇਹਦਾ?
ਸੱਤ ਲੱਖ ਨੱਬੇ ਹਜ਼ਾਰ ਜੀ।
ਸੱਤ ਲੱਖ ਤੇ ਨੱਬੇ ਹਜ਼ਾਰ। ਲੋਨ ਕਿੰਨੇ ਕੁ ਦਾ ਹੋ ਜਾਊਗਾ?
ਸੱਤ ਲੱਖ ਦਾ ਕਰ ਦਾਂਗੇ ਜੀ।
ਸੱਤ ਲੱਖ ਦਾ, ਨੱਬੇ ਹਜ਼ਾਰ ਰੁਪਇਆ ਲਿਓ ਬਾਈ ਜੀ ਡਾਊਨ ਪੇਮੈਂਟ ਦਾ ਤੇ ਗੱਡੀ ਦਾ ਤੁਹਾਨੂੰ ਮਾਲਕ ਬਣਾ ਦਾਂਗੇ, ਬਾਕੀ ਹੋ ਜਾਊਗਾ ਗੱਡੀ ਤੇ ਲੋਨ।
ਹਾਂਜੀ,
ਅੱਗੇ ਆ ਗਈ ਬਾਈ ਜੀ ਕਾਲੇ ਰੰਗ ਦੀ ਵੈਂਟੋ ਕਾਰ, ਦੱਸੋ ਵੀਰੇ।
ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਠੀਕ ਹੈ ਵੀਰੇ।
ਦੋ ਲੱਖ ਸੱਤਰ ਹਜ਼ਾਰ ਰੁਪਏ ਜੀ।
ਦੋ ਲੱਖ ਸੱਤਰ ਹਜ਼ਾਰ ਦੇ ਵਿੱਚ ਜੀ ਦੋ ਹਜ਼ਾਰ ਬਾਰਾਂ ਮਾਡਲ ਵੈਂਟੋ, ਕੰਡੀਸ਼ਨ ਪਰ ਪੰਦਰਾਂ ਸੋਲਾਂ ਨੂੰ ਘੱਟ ਨਹੀਂ। ਅੰਦਰੋਂ ਕੰਡੀਸ਼ਨ ਚੈੱਕ ਕਰ ਲਓ ਬਾਈ, ਬਹੁਤ ਸਾਫ ਸੁਥਰੀ ਗੱਡੀ ਆ। ਲੋਨ ਹੋ ਜਾਊਗਾ ਵੀਰੇ ਇਹਦੇ ਤੇ?
ਹਾਂਜੀ,
ਕਿੰਨੇ ਕੁ ਦਾ ਕਰਾ ਦੋਗੇ?
ਡੇਢ ਕੁ ਲੱਖ ਰੁਪਏ ਦਾ, ਡੇਢ ਪੌਣੇ ਦੋ ਲੱਖ ਰੁਪਏ।
ਡੇਢ ਕੁ ਲੱਖ ਦਾ ਲੋਨ ਹੋ ਜਾਊਗਾ ਬਾਈ। ਡੇਢ ਕੁ ਲੱਖ, ਇੱਕ ਲੱਖ ਕਿੰਨੀ ਰਹਿ ਗਈ ਮਗਰ? ਇੱਕ ਲੱਖ ਵੀਹ ਹਜ਼ਾਰ ਰੁਪਏ ਡਾਊਨ ਪੇਮੈਂਟ ਦਾ ਲਿਆ।
ਵੀਹ ਇੱਕ ਵੀਹ।
ਅੱਗੇ ਆ ਗਈ ਬਾਈ ਜੀ ਸਨਰੂਫ ਵਾਲੀ ਵਰਨਾ, ਥੋੜੀ ਬਹੁਤੀ ਮੋਡੀਫਿਕੇਸ਼ਨ ਹੋਈ ਆ, ਗ੍ਰਿਲ ਚੇਂਜ ਆ ਗੱਡੀ ਦੀ।
ਦੋ
ਦੱਸੋ ਵੀਰੇ।
ਦੋ ਹਜ਼ਾਰ ਅਠਾਰਾਂ ਮਾਡਲ ਹੈ ਜੀ।
ਅਠਾਰਾਂ ਮਾਡਲ, ਵੇਰੀਐਂਟ ਕਿਹੜਾ?
ਹਾਂਜੀ, ਐਸ ਐਕਸ ਜੀ,
ਐਸ ਐਕਸ। ਠੀਕ ਹੈ ਵੀਰੇ, ਸਨਰੂਫ ਵਾਲੀ ਗੱਡੀ ਆ, ਐਕਸਟਰਾ ਲਾਈਟ ਟਾਇਰ ਪਏ ਨੇ। ਦੋ ਹਜ਼ਾਰ ਅਠਾਰਾਂ ਮਾਡਲ, ਚੱਲੀ ਕਿੰਨੀ ਕੁ ਵੀਰੇ?
ਮੈਨੂਅਲ ਹੈ ਜੀ, ਚੱਲੀ ਹੋਈ ਹੈ ਅਠਾਸੀ ਹਜ਼ਾਰ ਦੇ ਕਰੀਬ ਜੀ।
ਅਠਾਸੀ ਹਜ਼ਾਰ ਚੱਲੀ ਆ ਗੱਡੀ। ਲੌਕ ਆ ਬਾਈ, ਸ਼ੀਸ਼ੇ ਥਾਣੀ ਦਿਖਾ ਦੀ, ਸਾਫ ਸੁਥਰੀ ਕੰਡੀਸ਼ਨ ਦੀ ਗੱਡੀ ਆ। ਤੇ ਵੀਰੇ ਰੇਟ ਗੱਡੀ ਦਾ?
ਅੱਠ ਲੱਖ ਸੱਠ ਹਜ਼ਾਰ ਰੁਪਈਆ ਜੀ।
ਅੱਠ ਲੱਖ ਤੇ ਸੱਠ ਹਜ਼ਾਰ। ਲੋਨ ਕਿੰਨੇ ਦਾ ਹੋ ਜਾਊਗਾ ਇਹਦੇ ਤੇ?
ਸੱਤ ਲੱਖ ਰੁਪਏ ਘੱਟ ਤੋਂ ਘੱਟ ਜੀ।
ਇੱਕ ਲੱਖ ਸੱਠ ਹਜ਼ਾਰ ਦੇ ਵਿੱਚ ਬਾਈ ਤੁਹਾਨੂੰ ਦੋ ਹਜ਼ਾਰ ਅਠਾਰਾਂ ਮਾਡਲ ਵਰਨਾ ਦੇ ਮਾਲਕ ਬਣਾ ਦਾਂਗੇ, ਉਹ ਵੀ ਐਸ ਐਕਸ ਸਨਰੂਫ ਵਾਲੀ। ਅੱਗੇੋਂ ਗ੍ਰਿਲ ਦੇਖ ਲਓ ਕਿੰਨੀ ਸੋਹਣੀ ਲੱਗੀ ਹੋਈ ਆ ਗੱਡੀ ਦੇ ਵਿੱਚ। ਤੇ ਅੱਗੇ ਆ ਗਈ ਬਾਈ ਜੀ ਹੋਂਡਾ ਸਿਟੀ, ਦੱਸੋ ਵੀਰੇ।
ਹੋਂਡਾ ਸਿਟੀ ਦੋ ਹਜ਼ਾਰ ਤੇਰਾਂ ਮਾਡਲ ਜੀ।
ਦੋ ਹਜ਼ਾਰ ਤੇਰਾਂ ਮਾਡਲ।
ਹਾਂਜੀ, ਸੀ ਐਨ ਜੀ ਕਿੱਟ ਲੱਗੀ ਹੋਈ ਹੈ ਇਹਦੇ ਵਿੱਚ ਜੀ।
ਠੀਕ ਹੈ ਵੀਰੇ, ਸੀ ਐਨ ਜੀ ਕਿੱਟ ਲੱਗੀ ਹੋਈ ਆ।
ਹਾਂਜੀ, ਸਵਾ ਤਿੰਨ ਲੱਖ ਰੁਪਈਆ ਜੀ।
ਠੀਕ ਹੈ ਬਾਈ, ਪੈਟਰੋਲ ਪਲੱਸ ਸੀ ਐਨ ਜੀ। ਠੀਕ ਹੈ ਵੀਰੇ, ਕਿੰਨੇ?
ਹਾਂਜੀ, ਸਵਾ ਤਿੰਨ ਲੱਖ ਦੀ ਜੀ। ਸਵਾ ਤਿੰਨ, ਤਿੰਨ ਪੱਚੀ।
ਸਵਾ ਤਿੰਨ ਲੱਖ ਰੁਪਏ ਦੀ ਗੱਡੀ ਬਾਈ ਜੀ। ਸੀ ਐਨ ਜੀ ਦੇ ਉੱਤੇ ਐਵਰੇਜ ਬਹੁਤ ਦਿੰਦੀ ਆ ਬਾਈ, ਜਿਹਨੂੰ ਐਵਰੇਜ ਚਾਹੀਦੀ ਹੈ ਨਾ ਤਾਂ ਉਹਨਾਂ ਵਾਸਤੇ ਇਹ ਬੈਸਟ ਗੱਡੀ ਆ। ਤੇ ਅੱਗੇ ਆ ਗਈ ਬਾਈ ਐਸ ਐਕਸ ਫੋਰ, ਦੱਸੋ ਵੀਰੇ।
ਦੋ ਹਜ਼ਾਰ ਬਾਰਾਂ ਮਾਡਲ ਜੀ, ਦੋ ਲੱਖ ਪੱਚੀ ਹਜ਼ਾਰ ਰੁਪਈਆ ਜੀ,
ਬਾਰਾਂ ਮਾਡਲ, ਦੋ ਲੱਖ ਪੱਚੀ ਹਜ਼ਾਰ ਦੀ ਬਾਰਾਂ ਮਾਡਲ, ਡੀਜ਼ਲ ਦੀ ਗੱਡੀ ਆ ਵੀਰੇ?
ਪੈਟਰੋਲ ਦੀ ਜੀ।
ਪੈਟਰੋਲ ਦੀ। ਅੱਗੇ ਆ ਗਈ ਬਾਈ ਜੀ ਨਵੀਂ ਸ਼ੇਪ ਦੇ ਵਿੱਚ ਹੋਂਡਾ ਸਿਟੀ। ਪਹਿਲਾਂ ਅਲਾਈ ਟਾਇਰ ਚੈੱਕ ਕਰਾ ਬਾਈ, ਕਿੰਨੇ ਸੋਹਣੇ ਲੱਗੇ ਹੋਏ ਨੇ ਗੱਡੀ ਨੂੰ। ਤੇ ਮਾਡਲ ਕਿੰਨਾ ਵੀਰੇ ਦੱਸਿਓ?
ਦੋ ਹਜ਼ਾਰ ਸਤਾਰਾਂ ਜੀ,
ਦੋ ਹਜ਼ਾਰ ਸਤਾਰਾਂ ਮਾਡਲ ਹੈ।
ਸਾਢੇ ਸੱਤ ਲੱਖ ਰੁਪਈਆ ਜੀ, ਪੈਟਰੋਲ ਦੀ ਜੀ।
ਡੀਜ਼ਲ ਦੀ ਕਿ ਪੈਟਰੋਲ ਦੀ? ਪੈਟਰੋਲ ਦੀ ਕਾਰ ਆ ਬਾਈ ਜੀ, ਦੋ ਹਜ਼ਾਰ ਸਤਾਰਾਂ ਮਾਡਲ, ਸਨਰੂਫ ਵਾਲੀ, ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ, ਸਾਢੇ ਸੱਤ ਲੱਖ ਦੀ।
ਸਤਾਰਾਂ ਜੀ। ਹਾਂਜੀ,
ਠੀਕ ਹੈ ਵੀਰੇ, ਡੇਢ ਲੱਖ ਰੁਪਈਆ ਡਾਊਨ ਪੇਮੈਂਟ ਤੇ ਮਿਲ ਜੂ ਗੱਡੀ।
ਹੋ ਜਾਏਗਾ ਜੀ।
ਡੇਢ ਲੱਖ ਰੁਪਈਆ ਡਾਊਨ ਪੇਮੈਂਟ ਦਾ ਲਿਆਓ ਬਾਈ, ਬਾਕੀ ਸਾਰਾ ਲੋਨ ਹੋ ਜਾਣਾ ਗੱਡੀ ਦੇ ਉੱਤੇ। ਅੱਗੇ ਆ ਗਈ ਐਸ ਕ੍ਰੋਸ, ਦਿਖਾ ਬਾਈ ਕਿੰਨੇ ਮਾਡਲ ਹੈ ਵੀਰੇ?
ਦੋ ਹਜ਼ਾਰ ਅਠਾਰਾਂ ਮਾਡਲ ਜੀ।
ਦੋ ਹਜ਼ਾਰ ਅਠਾਰਾਂ ਮਾਡਲ ਆ, ਚੱਲੀ ਕਿੰਨੀ ਕਾ ਹੈ?
ਹਾਂਜੀ, ਚੱਲੀ ਹੋਈ ਹੈ ਜੀ ਅੱਸੀ ਕੁ ਹਜ਼ਾਰ ਦੇ ਕਰੀਬ ਜੀ।
ਅੱਸੀ ਹਜ਼ਾਰ ਦੇ ਕਰੀਬ ਚੱਲੀ ਆ, ਦੋ ਹਜ਼ਾਰ ਅਠਾਰਾਂ ਮਾਡਲ ਐਸ ਕ੍ਰੋਸ ਗੱਡੀ ਆ ਬਾਈ, ਡੀਜ਼ਲ ਦੀ।
ਹਾਂਜੀ, ਡੀਜ਼ਲ ਦੀ ਕਾਰ ਹੈ ਜੀ। ਹਾਂਜੀ,
ਠੀਕ ਹੈ, ਸਮਾਰਟ ਹਾਈਬ੍ਰਿਡ ਗੱਡੀ ਆ, ਵੇਰੀਐਂਟ ਟੌਪ ਵਾਲਾ ਹੈ ਵੀਰੇ।
ਟੌਪ ਐਂਡ ਜੀ, ਪੁਸ਼ ਬਟਨ ਸਟਾਰਟ ਵਾਲਾ ਜੀ।
ਠੀਕ ਆ ਬਾਈ, ਅੰਦਰੋਂ ਕੰਡੀਸ਼ਨ ਚੈੱਕ ਕਰਾ ਦੀ ਸ਼ੀਸ਼ੇ ਥਾਣੀ ਬਾਈ, ਨਵੀਂ ਨਕੋਰ ਗੱਡੀ ਆ। ਤੇ ਰੇਟ ਵੀਰੇ ਗੱਡੀ ਦਾ?
ਸੱਤ ਲੱਖ ਚਾਲੀ ਹਜ਼ਾਰ ਜੀ।
ਸੱਤ ਲੱਖ ਚਾਲੀ ਹਜ਼ਾਰ ਦੀ ਐਸ ਕ੍ਰੋਸ ਮਿਲ ਜੂਗੀ ਬਾਈ, ਡੀਜ਼ਲ ਦੀ ਕਾਰ ਆ, ਅਠਾਰਾਂ ਮਾਡਲ।
ਡੀਜ਼ਲ ਦੀ ਕਾਰ, ਅਠਾਰਾਂ ਮਾਡਲ ਜੀ, ਟੌਪ ਐਂਡ ਮਾਡਲ ਜੀ।
ਠੀਕ ਆ ਵੀਰੇ, ਤੇ ਅੱਗੇ ਆ ਗਈ ਬਾਈ ਸਕੋਡਾ ਆਕਟੇਵੀਆ ਕਾਰ,
ਇਹ ਦੋ ਹਜ਼ਾਰ ਦਸ ਮਾਡਲ ਜੀ,
ਦੋ ਹਜ਼ਾਰ ਦਸ ਮਾਡਲ, ਕਾਲੇ ਰੰਗ ਦੀ ਗੱਡੀ ਆ ਬਾਈ, ਤੇ ਨੰਬਰ ਬਾਈ ਚੰਡੀਗੜ੍ਹ ਦਾ।
ਚੰਡੀਗੜ੍ਹ ਦਾ ਜੀ, ਇੱਕ ਲੱਖ ਅੱਸੀ ਹਜ਼ਾਰ ਰੁਪਈਆ ਜੀ।
ਠੀਕ ਆ ਵੀਰੇ, ਇੱਕ ਲੱਖ ਅੱਸੀ ਹਜ਼ਾਰ ਆਲਟੋ ਦੇ ਰੇਟ ਦੇ ਵਿੱਚ ਬਾਈ ਜੀ ਸਕੋਡਾ ਦੇ ਨਜ਼ਾਰੇ ਲੈਣੇ ਨੇ ਨਾ, ਤਾਂ ਆਹ ਗੱਡੀ ਲੈ ਜਾਓ ਤੁਸੀਂ, ਬੈਸਟ ਆ ਇਹ ਗੱਡੀ। ਅੱਗੇ ਆ ਗਈ ਬਾਈ ਜੀ ਟੋਇਟਾ ਦੀ ਅਰਬਨ ਕਰੂਜ਼ਰ ਗੱਡੀ। ਬਰੀਜਾਂ ਦਾ ਬਹੁਤ ਮਿਲ ਜਾਂਦੀਆਂ ਨੇ, ਅਰਬਨ ਕਰੂਜ਼ਰ ਕੋਈ ਕੋਈ ਮਿਲਦੀ ਆ, ਆਪਾਂ ਲੈ ਆਏ ਤੁਹਾਡੇ ਬਾਅਦ। ਦੱਸੋ ਵੀਰੇ।
ਦੋ ਹਜ਼ਾਰ ਵੀਹ ਮਾਡਲ ਹੈ ਜੀ, ਪੈਟਰੋਲ ਪਲੱਸ ਸੀ ਐਨ ਜੀ ਹੈ ਜੀ।
ਹੂੰ ਪੈਟਰੋਲ ਪਲੱਸ ਸੀ ਐਨ ਜੀ, ਕੰਪਨੀ ਵੱਲੋਂ ਹੀ ਸੀ ਐਨ ਜੀ?
ਨਹੀਂ, ਬਾਹਰੋਂ ਲੱਗੀ ਹੈ ਜੀ।
ਬਾਹਰੋਂ ਸੀ ਐਨ ਜੀ ਲੱਗੀ ਹੋਈ ਆ।
ਹਾਂਜੀ, ਸੱਤ ਲੱਖ ਸੱਤਰ ਹਜ਼ਾਰ ਜੀ, ਸੱਤ ਸੱਤਰ ਜੀ।
ਠੀਕ ਆ ਵੀਰੇ, ਕਿੰਨੇ ਦੀ ਜੀ? ਸੱਤ ਸੱਤਰ ਦੀ, ਸੱਤ ਲੱਖ ਸੱਤਰ ਹਜ਼ਾਰ ਦੀ ਮਿਲ ਜੂ ਬਾਈ Urban Cruiser petrol plus C N G, ਦੋ ਹਜ਼ਾਰ ਵੀਹ ਮਾਡਲ।
ਹਾਂਜੀ,
ਸੀ ਐਨ ਜੀ ਦੇ ਉੱਤੇ ਤੁਹਾਨੂੰ ਵੀ ਪਤਾ ਬਾਈ ਐਵਰੇਜ ਬਹੁਤ ਵੱਧ ਜਾਂਦੀ ਆ ਗੱਡੀ ਦੀ।
ਤੇ ਬਹੁਤ ਸੋਹਣੀ ਗੱਡੀ ਆ, ਟੋਇਟਾ ਦੀ ਬ੍ਰਾਂਡਿੰਗ ਆ, ਤੇ ਹੋਰ ਤੁਹਾਨੂੰ ਕੀ ਚਾਹੀਦਾ ਇੰਨੀ ਐਵਰੇਜ ਟੋਇਟਾ ਦੇ ਵਿੱਚ। ਤੇ ਅੱਗੇ ਆ ਗਈ ਬਾਈ ਜੀ ਸਵਿਫਟ ਕਾਰ, ਮਾਡਲ ਵੀਰੇ ਨੌ ਮਾਡਲ, ਪੈਟਰੋਲ ਆ ਕਿ ਡੀਜ਼ਲ?
ਦੋ ਹਜ਼ਾਰ ਨੌ ਮਾਡਲ ਹੈ ਜੀ। ਹਾਂਜੀ, ਇੱਕ ਲੱਖ ਅੱਸੀ ਹਜ਼ਾਰ ਰੁਪਏ ਜੀ। ਟੌਪ ਵਾਲਾ ਮਾਡਲ ਹੈ ਜੀ, ਪੈਟਰੋਲ ਦੇ ਵੀ ਟੌਪ ਜੀ, Z X I।
Petrol the top model ਗੱਡੀ ਆ ਬਾਈ ਸਵਿਫਟ, ਦੋ ਹਜ਼ਾਰ ਨੌ ਮਾਡਲ। ਪਾਸਿੰਗ ਬਾਈ
ਪਾਸਿੰਗ ਪਈ ਹੈ ਉਨੱਤੀ ਤੱਕ ਜੀ।
ਉਨੱਤੀ ਤੱਕ, ਠੀਕ ਆ ਬਾਈ।
ਹਾਂਜੀ,
ਪਾਸਿੰਗ ਬਾਈ ਚਾਰ ਪੰਜ ਸਾਲ ਦੀ ਤੁਹਾਨੂੰ ਮਿਲੂਗੀ ਨਾਲ। ਤੇ ਰੇਟ ਕੀ ਕਿਹਾ ਵੀਰੇ?
ਇੱਕ ਲੱਖ ਅੱਸੀ ਹਜ਼ਾਰ ਰੁਪਏ ਜੀ।
ਇੱਕ ਲੱਖ ਅੱਸੀ ਹਜ਼ਾਰ ਦੀ। ਅੱਗੇ ਆ ਗਈ ਬਾਈ ਜੀ ਆਡੀ ਚਾਰ ਕੜੇ ਵਾਲੀ, ਦੱਸਿਓ ਵੀਰੇ।
A four ਹੈ ਜੀ, ਦੋ ਹਜ਼ਾਰ ਬਾਰਾਂ ਮਾਡਲ ਹੈ ਜੀ।
ਠੀਕ ਹੈ, ਦੋ ਹਜ਼ਾਰ ਬਾਰਾਂ ਮਾਡਲ A four, ਠੀਕ ਹੈ ਵੀਰੇ।
ਹਾਂਜੀ, ਓਨਰ ਸੈਕਿੰਡ ਹੈ ਜੀ।
ਓਨਰ ਸੈਕੰਡ ਓਨਰ ਦੀ ਗੱਡੀ ਆ ਵੀਰੇ। ਚੱਲੀ ਕਿੰਨੀ ਕੁ ਹੋਈ ਹੈ?
ਚੱਲੀ ਹੋਈ ਹੈ ਲੱਖ ਦੇ ਕਰੀਬ ਜੀ, ਨੜਿਨਵੇਂ ਹਜ਼ਾਰ ਜੀ।
ਨੜਿਨਵੇਂ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਆਲੇ ਦੁਆਲੇ ਦਿਖਾ ਦੇ ਮਿੱਤਰਾ ਘੁਮਾ ਕੇ, ਬਹੁਤ ਸੋਹਣੀ ਗੱਡੀ ਹੈ। ਤੇ ਵੀਰੇ ਰੇਟ ਗੱਡੀ ਦਾ?
ਸਾਢੇ ਛੇ ਲੱਖ ਰੁਪਈਆ ਜੀ।
ਸਾਢੇ ਛੇ ਲੱਖ ਬਾਈ ਜੀ। ਸਵਿਫਟ ਦੇ ਰੇਟ ਦੇ ਵਿੱਚ ਤੁਸੀਂ ਐ ਮੰਨ ਲਓ ਕਿ ਮਾਲਕ ਬਣ ਜਾਓਗੇ ਆਡੀ ਕਾਰ ਦੇ। ਤੇ ਅੱਗੇ ਬਾਈ ਜੀ ਆ ਗਈ ਬਲੇਨੋ, ਦੱਸੋ ਵੀਰੇ।
ਦੋ ਹਜ਼ਾਰ ਇੱਕੀ ਮਾਡਲ ਹੈ ਜੀ।
ਹੂੰ
ਇਹਦਾ ਛੇ ਲੱਖ ਸੱਤਰ ਹਜ਼ਾਰ ਰੁਪਈਆ ਜੀ।
ਵੇਰੀਐਂਟ ਕਿਹੜਾ ਵੀਰੇ?
ਵੇਰੀਐਂਟ ਅਲਫਾ ਹੀ ਹੈ ਜੀ,
ਅਲਫਾ ਟੌਪ, ਪੈਟਰੋਲ ਦੀ ਕਾਰ ਹੈ।
ਪੈਟਰੋਲ ਦੀ ਜੀ।
ਦੋ ਹਜ਼ਾਰ ਕਿੰਨਾ ਮਾਡਲ?
ਦੋ ਹਜ਼ਾਰ ਇੱਕੀ ਜੀ।
ਦੋ ਹਜ਼ਾਰ ਇੱਕੀ, ਅਲਫਾ ਸਾਰਿਆਂ ਨਾਲੋਂ ਟੌਪ ਪੈਟਰੋਲ ਦੀ ਕਾਰ ਆ। ਚੱਲੀ ਕਿੰਨੀ ਕੁ ਹੋਈ ਹੈ?
ਚੱਲੀ ਹੋਈ ਹੈ ਸੈਂਤੀ ਹਜ਼ਾਰ ਜੀ।
ਸੈਂਤੀ ਹਜ਼ਾਰ ਹੀ ਚੱਲੀ ਆ ਬਾਈ ਜਸਟ। ਅਲਾਈ ਟਾਇਰ ਐਕਸਟਰਾ ਪਏ ਨੇ ਗੱਡੀ ਦੇ ਵਿੱਚ, ਬਹੁਤ ਸੋਹਣੀ ਕੰਡੀਸ਼ਨ ਦੀ ਗੱਡੀ ਆ। ਰੇਟ ਕਿੰਨਾ ਕਿਹਾ ਵੀਰੇ?
ਛੇ ਸੱਤਰ ਜੀ,
ਛੇ ਲੱਖ ਸੱਤਰ ਹਜ਼ਾਰ। ਲੋਨ ਕਿੰਨੇ ਦਾ ਹੋ ਜਾਊਗਾ ਇਹਦੇ?
ਛੇ ਲੱਖ ਦਾ ਹੋ ਜਾਏਗਾ ਜੀ।
ਛੇ ਦਾ ਹੋ ਜਾਊਗਾ।
ਹਾਂਜੀ,
ਸਿਰਫ ਸੱਤਰ ਹਜ਼ਾਰ ਰੁਪਏ ਦੇ ਵਿੱਚ ਬਾਈ ਤੁਹਾਨੂੰ ਮਾਲਕ ਬਣਾ ਦੇਣਾ। ਦੋ ਹਜ਼ਾਰ ਇੱਕੀ ਮਾਡਲ, ਅਲਫਾ ਟੌਪ ਪੈਟਰੋਲ ਦੀ ਕਾਰ ਆ ਬਲੇਨੋ।
ਇੱਕੀ ਜੀ,
ਤੇ ਅੱਗੇ ਬਾਈ ਜੀ ਆ ਗਈ ਗੱਡੀ ਆਈ ਟੈਨ, ਦੱਸੋ ਵੀਰੇ।
ਦੋ ਹਜ਼ਾਰ ਅੱਠ ਮਾਡਲ ਹੈ, ਉਨੱਤੀ ਤੱਕ ਪਾਸ ਹੈ ਜੀ, ਉਨੱਤੀ ਤੱਕ ਜੀ।
ਪਾਸਿੰਗ ਉਨੱਤੀ ਤੱਕ ਆ, ਠੀਕ ਆ ਵੀਰੇ।
ਸਵਾ ਲੱਖ ਰੁਪਏ ਦੀ ਜੀ,
ਸਵਾ ਲੱਖ ਦੀ ਬਾਈ ਤੁਹਾਨੂੰ ਗੱਡੀ ਮਿਲ ਜੂ ਆਈ ਟੈਨ, ਜਿਹਦੀ ਚਾਰ ਸਾਲ ਦੀ, ਚਾਰ ਸਾਲ ਤੋਂ ਪਲੱਸ ਪੌਣੇ ਪੰਜ ਸਾਲ ਦੀ ਤੁਹਾਨੂੰ ਪਾਸਿੰਗ ਮਿਲ ਜੂਗੀ। ਇੱਕ ਲੱਖ ਪੱਚੀ ਹਜ਼ਾਰ, ਸਵਾ ਲੱਖ ਰੁਪਏ ਦੀ ਐਕਟਿਵਾ ਦੇ ਰੇਟ ਦੇ ਵਿੱਚ ਗੱਡੀ ਆ ਬਾਈ।
ਪੱਚੀ ਹਜ਼ਾਰ ਜੀ।
ਤੇ ਅੱਗੇ ਆ ਗਈ ਬਾਈ ਜੀ ਹੋਂਡਾ ਦੀ, ਕਿਹੜੀ ਗੱਡੀ ਆ ਵੀਰੇ ਇਹ?
ਮੋਬੈਲੀਓ ਜੀ, ਹੋਂਡਾ ਮੋਬੈਲੀਓ।
ਮੋਬੀਲੀਓ, ਠੀਕ ਆ ਵੀਰੇ।
ਹਾਂਜੀ,
ਮਾਡਲ ਕਿੰਨਾ?
ਮਾਡਲ ਦੋ ਹਜ਼ਾਰ ਪੰਦਰਾਂ ਜੀ।
ਦੋ ਹਜ਼ਾਰ ਪੰਦਰਾਂ, ਪੈਟਰੋਲ, ਠੀਕ ਹੈ।
ਹਾਂਜੀ, ਪੈਟਰੋਲ ਜੀ। ਤਿੰਨ ਲੱਖ ਸੱਤਰ ਹਜ਼ਾਰ ਰੁਪਈਆ ਜੀ।
ਤਿੰਨ ਲੱਖ ਸੱਤਰ ਹਜ਼ਾਰ ਦੀ, ਤਿੰਨ ਲੱਖ ਸੱਤਰ ਹਜ਼ਾਰ ਦੇ ਵਿੱਚ ਬਾਈ ਜੀ ਗੱਡੀ ਸੱਤ ਸੀਟਰ ਤੁਹਾਨੂੰ ਮਿਲਣ ਜਾ ਰਿਹਾ।
ਸੈਵਨ ਸੀਟਰ ਕਾਰ ਹੈ ਜੀ,
ਸੱਤ ਸੀਟਰ ਦਾ ਰੇਟ ਬਾਈ ਜੀ ਆਹ ਰੇਟ ਦੇ ਵਿੱਚ ਕਿਤੋਂ ਵੀ ਨਹੀਂ, ਕੋਈ ਵੀ ਕੰਪਨੀ ਦੀ ਤੁਹਾਨੂੰ ਸੱਤ ਸੀਟਰ ਮਿਲਣੀ ਮੁਸ਼ਕਲ ਆ।
ਨਹੀਂ ਮਿਲ ਸਕਦੀ ਜੀ।
ਅੱਗੇ ਆ ਗਿਆ ਬਾਈ ਜੀ ਫੋਰਚੂਨਰ, ਪੇਡ ਨੰਬਰ ਦੇ ਵਿੱਚ ਜ਼ੀਰੋ ਜ਼ੀਰੋ ਬਾਈ, ਦੱਸੋ ਵੀਰੇ।
ਦੋ ਹਜ਼ਾਰ ਤੇਰਾਂ ਮਾਡਲ ਹੈ ਜੀ।
ਤੇਰਾਂ ਮਾਡਲ, ਓਨਰ
ਹਾਂਜੀ, ਸਾਢੇ ਦਸ ਲੱਖ ਰੁਪਈਆ ਜੀ। ਓਨਰ ਸੈਕਿੰਡ ਜੀ।
ਸੈਕੰਡ ਓਨਰ, ਚੱਲੀ ਕਿੰਨੀ ਕਾ ਵੀਰੇ?
ਚੱਲੀ ਲੱਖ ਦੇ ਕਰੀਬ, ਇੱਕ ਲੱਖ ਪੰਜ ਹਜ਼ਾਰ ਚੱਲ ਗਈ ਜੀ।
ਇੱਕ ਲੱਖ ਕਿਲੋਮੀਟਰ ਦੇ ਕਰੀਬ ਚੱਲੀ ਹੈ। ਸਾਢੇ ਦਸ ਲੱਖ, ਸਾਢੇ ਦਸ ਲੱਖ ਦੀ ਗੱਡੀ ਮਿਲ ਜੂਗੀ।
ਹਾਂਜੀ,
ਲੋਨ ਹੋ ਜੂਗਾ ਇਹਦੇ ਤੇ ਕਿੰਨੇ ਦਾ?
ਲੋਨ ਹੋ ਜਾਏਗਾ ਜੀ ਅੱਠ ਨੌ ਲੱਖ, ਅੱਠ ਨੌ ਲੱਖ ਦਾ ਜੀ।
ਅੱਠ ਨੌ ਲੱਖ ਦਾ ਲੋਨ ਹੋ ਜੂਗਾ ਬਈ। ਡੇਢ ਦੋ ਲੱਖ ਰੁਪਈਆ ਡਾਊਨ ਪੇਮੈਂਟ ਦਾ ਲੈ ਕੇ ਆਉਣਾ ਤੇ ਗੱਡੀ ਦਾ ਤੁਹਾਨੂੰ ਮਾਲਕ ਬਣਾ ਦਿਆਂਗੇ। ਤੇ ਬਾਈ ਜੀ ਅੱਗੇ ਆ ਫੇਰ ਫੋਰਚੂਨਰ, ਤੇਰਾਂ ਮਾਡਲ,
ਦੋ ਹਜ਼ਾਰ ਤੇਰਾਂ ਮਾਡਲ ਜੀ। ਹਾਂਜੀ, ਮੈਨੂਅਲ ਦੇ ਵਿੱਚ ਨੇ ਦੋਨੋਂ ਕਾਰਾਂ ਜੀ ਇਹ।
ਦੋਨੋਂ ਮੈਨੂਅਲ ਚ, ਠੀਕ ਆ ਵੀਰੇ।
ਹਾਂਜੀ, ਇਹ ਵੀ ਸਾਢੇ ਦਸ ਲੱਖ ਰੁਪਈਆ ਜੀ।
ਇਹ ਵੀ ਸਾਢੇ ਦਸ ਲੱਖ ਦੀ।
ਹਾਂਜੀ।
ਲਓ ਜੀ, ਪੂਰੀਆਂ ਟੌਪ ਕੰਡੀਸ਼ਨ ਦੀਆਂ ਗੱਡੀਆਂ ਨੇ ਬਾਈ। ਸਾਢੇ ਦਸ ਲੱਖ ਰੁਪਏ ਦੇ ਵਿੱਚ ਫੋਰਚੂਨਰ ਦੋ ਖੜੇ ਨੇ, ਪੰਜਾਬ ਨੰਬਰ ਦਾ ਖੜਾ, ਚੰਡੀਗੜ੍ਹ ਨੰਬਰ ਦਾ ਖੜਾ, ਜਿਹੜਾ ਚਾਹੀਦਾ ਲਿਜਾ ਸਕਦੇ। ਅੱਗੇ ਆ ਗਈ ਬਾਈ ਜੀ ਮਰਸੀਡੀਜ਼ E class E ਦੋ ਸੌ ਪੰਜਾਹ ਹੈ ਵੀਰੇ।
ਹਾਂਜੀ, ਈ ਟੂ ਫਿਫਟੀ ਜੀ।
ਠੀਕ ਹੈ ਜੀ, ਮਾਡਲ ਕਿੰਨਾ ਹੈ?
ਦੋ ਹਜ਼ਾਰ ਚੌਦਾਂ ਮਾਡਲ ਹੈ ਜੀ।
ਦੋ ਹਜ਼ਾਰ ਚੌਦਾਂ ਮਾਡਲ ਹੈ। ਚੱਲੀ ਕਿੰਨੀ ਕੁ ਹੈ ਵੀਰੇ?
ਚੱਲੀ ਹੋਈ ਹੈ ਅੱਸੀ ਹਜ਼ਾਰ ਜੀ।
ਅੱਸੀ ਹਜ਼ਾਰ।
ਹਾਂਜੀ ਹਾਂਜੀ।
ਠੀਕ ਹੈ ਵੀਰੇ, ਐਡਵੋਕੇਟ ਦੀ ਗੱਡੀ ਹੈ ਹਨਾ। ਤੇ ਬਾਈ ਕੰਡੀਸ਼ਨ ਵਾਈਜ਼ ਬਹੁਤ ਨਵੀਂ ਗੱਡੀ ਆ। ਰੇਟ ਦੱਸ ਦਿਓ ਵੀਰੇ ਗੱਡੀ ਦਾ।
ਤੇਰਾਂ ਲੱਖ ਰੁਪਈਆ ਜੀ।
ਤੇਰਾਂ ਲੱਖ।
ਹਾਂਜੀ।
ਤੇਰਾਂ ਲੱਖ ਦੇ ਵਿੱਚ ਬਾਈ ਜੀ E ਦੋ ਸੌ ਪੰਜਾਹ ਗੱਡੀ ਮਿਲ ਜੂਗੀ ਤੁਹਾਨੂੰ, ਬਹੁਤ ਘੈਂਟ ਗੱਡੀ ਆ, ਲਗਜ਼ਰੀ। ਤੇ ਅੱਗੇ ਆ ਗਈ ਬਾਈ ਜੀ ਇਨੋਵਾ,
ਨੋਵਾ ਦੋ ਹਜ਼ਾਰ ਚੌਦਾਂ ਮਾਡਲ ਜੀ।
ਚੌਦਾਂ ਮਾਡਲ ਆ।
ਹਾਂਜੀ।
ਠੀਕ ਹੈ ਵੀਰੇ,
ਛੇ ਲੱਖ ਅੱਸੀ ਹਜ਼ਾਰ ਰੁਪਈਆ ਜੀ।
ਛੇ ਲੱਖ ਅੱਸੀ ਹਜ਼ਾਰ ਦੀ ਦੋ ਹਜ਼ਾਰ ਚੌਦਾਂ ਮਾਡਲ।
ਅੱਸੀ ਹਜ਼ਾਰ, ਚੌਦਾਂ ਮਾਡਲ ਜੀ।
ਠੀਕ ਹੈ ਵੀਰੇ।
ਜੀ ਵੇਰੀਐਂਟ ਹੈ ਜੀ।
ਜੀ ਜੀ ਵੇਰੀਐਂਟ ਦੀ ਗੱਡੀ ਆ ਬਾਈ, ਬਹੁਤ ਸੋਹਣੀ ਕੰਡੀਸ਼ਨ ਦੀ।
ਜੀ ਜੀ
ਇਹਦੇ ਲੋਨ ਹੋ ਜਾਊਗਾ ਵੀਰੇ?
ਲੋਨ ਹੋ ਜਾਣਾ ਜੀ ਪੰਜ ਲੱਖ ਰੁਪਏ ਦਾ ਘੱਟ ਤੋਂ ਘੱਟ ਜੀ।
ਕਿੰਨੇ ਕੁ ਦਾ ਕਰਾ ਦੋਗੇ? ਪੰਜ ਲੱਖ ਦਾ ਲੋਨ ਹੋ ਜੂ, ਛੋਟੀ ਜਿਹੀ ਡਾਊਨ ਪੇਮੈਂਟ ਲੈ ਕੇ ਆਉਣਾ ਬਾਈ। ਅੱਗੇ ਆ ਗਈ ਬਾਈ ਜੀ ਸਿਲਵਰ ਕਲਰ ਦੀ ਵਰਨਾ ਕਾਰ ਫਲੂਡਿਕ, ਦੱਸੋ ਵੀਰੇ।
ਦੋ ਹਜ਼ਾਰ ਗਿਆਰਾਂ ਮਾਡਲ ਹੈ ਜੀ।
ਗਿਆਰਾਂ ਮਾਡਲ ਹੈ।
ਹਾਂਜੀ, ਨੱਬੇ ਹਜ਼ਾਰ ਦੇ ਕਰੀਬ ਚੱਲੀ ਹੋਈ ਹੈ ਜੀ।
ਠੀਕ ਹੈ ਵੀਰੇ, ਸਿਰਫ ਨੱਬੇ ਹਜ਼ਾਰ ਕਿਲੋਮੀਟਰ ਚੱਲੀ ਆ ਬਾਈ ਜੀ।
ਹਾਂਜੀ।
Condition wise okay, good condition ਦੀ ਗੱਡੀ ਹੈ। ਅੰਦਰੋਂ ਦਿਖਾ ਦੇ ਬਾਈ, ਸੀਟ ਕਵਰ ਨਵੇਂ ਪਏ ਨੇ, ਬਹੁਤ ਸੋਹਣੇ। ਤੇ ਵੀਰੇ ਰੇਟ ਕੀ ਹੈ ਗੱਡੀ ਦਾ?
ਤਿੰਨ ਲੱਖ ਰੁਪਈਆ ਜੀ।
ਤਿੰਨ ਲੱਖ ਦੀ ਗੱਡੀ ਮਿਲ ਜੂਗੀ ਬਾਈ। ਅੱਗੇ ਆ ਗਈ ਬਾਈ ਜੀ ਮੋਸਟ ਡਿਮਾਂਡਿੰਗ ਕਾਲੇ ਰੰਗ ਦੀ ਵਰਨਾ, ਜਿਹੜੀ ਕਿ ਛੇਤੀ ਛੇਤੀ ਨਹੀਂ ਮਿਲਦੀ। ਪਹਿਲਾਂ ਤਾਂ ਅਲਾਏ ਟਾਇਰ ਚੈੱਕ ਕਰਾ, ਕਿੰਨੇ ਸੋਹਣੇ ਲੱਗੇ ਨੇ ਗੱਡੀ ਨੂੰ। ਦੱਸਿਓ ਵੀਰੇ ਗੱਡੀ ਬਾਰੇ।
ਦੋ ਹਜ਼ਾਰ ਅਠਾਰਾਂ ਮਾਡਲ ਜੀ।
ਅਠਾਰਾਂ ਮਾਡਲ, ਵੇਰੀਐਂਟ ਬਾਈ ਕਿਹੜਾ ਇਹ?
ਸੱਤ ਲੱਖ ਨੱਬੇ ਹਜ਼ਾਰ ਦੀ ਜੀ। ਐਸ ਐਕਸ ਜੀ।
ਐਸ ਵੇਰੀਐਂਟ,
ਹਾਂਜੀ, ਐਸ ਐਕਸ ਜੀ।
ਬਿਨਾਂ ਸਨਰੂਫ ਤੋਂ ਗੱਡੀ ਆ, ਦੋ ਹਜ਼ਾਰ ਅਠਾਰਾਂ ਮਾਡਲ ਹੈ ਨਾ ਵੀਰੇ।
ਅਠਾਰਾਂ ਮਾਡਲ, ਹਾਂਜੀ।
ਠੀਕ ਆ ਬਾਈ, ਡੀਜ਼ਲ ਡੀਜ਼ਲ ਦੀ ਕਾਰ ਆ ਬਾਈ।
ਡੀਜ਼ਲ ਜੀ।
ਅੰਦਰੋਂ ਕੰਡੀਸ਼ਨ ਚੈੱਕ ਕਰਾ ਦੇ। ਓਨਰ ਬਾਈ?
ਓਨਰ ਸੈਕਿੰਡ ਜੀ।
ਸੈਕੰਡ ਓਨਰ ਦੀ ਗੱਡੀ ਆ, ਬਹੁਤ ਸਾਫ ਸੁਥਰੀ ਕੰਡੀਸ਼ਨ ਦੀ। ਤੇ ਵੀਰੇ ਰੇਟ ਕੀ ਹੈ?
ਸੱਤ ਲੱਖ ਨੱਬੇ ਹਜ਼ਾਰ ਜੀ।
ਸੱਤ ਲੱਖ ਤੇ ਨੱਬੇ ਹਜ਼ਾਰ ਦੀ ਗੱਡੀ ਮਿਲ ਜੂਗੀ ਬਾਈ। ਲੋਨ ਕਰਾਉਣਾ ਤਾਂ ਲੋਨ ਵੀ ਹੋ ਜਾਊਗਾ ਛੇ ਸਾਢੇ ਛੇ ਲੱਖ ਦਾ। ਤੇ ਅੱਗੇ ਆ ਗਈ ਬਾਈ ਜੀ ਕਰੋਲਾ ਐਲਟਿਸ, ਦੱਸਿਓ ਵੀਰੇ।
ਦੋ ਹਜ਼ਾਰ ਚੌਦਾਂ ਮਾਡਲ ਜੀ, ਰਜਿਸਟਰ ਪੰਦਰਾਂ ਜੀ।
ਹੂੰ ਚੌਦਾਂ ਬਟਾ ਪੰਦਰਾਂ।
ਹਾਂਜੀ।
ਠੀਕ ਆ ਵੀਰੇ,
ਸਾਢੇ ਸੱਤ ਸੱਤ ਲੱਖ ਰੁਪਈਆ ਜੀ। ਸੱਤ ਲੱਖ ਪੰਜਾਹ ਹਜ਼ਾਰ ਰੁਪਈਆ।
ਜੀ ਵੇਰੀਐਂਟ ਆ।
ਹਾਂਜੀ।
ਠੀਕ ਆ, ਕਿੰਨਾ ਗਿਆ?
ਸਾਢੇ ਸੱਤ ਜੀ।
ਸਾਢੇ ਸੱਤ ਲੱਖ ਦੀ ਗੱਡੀ ਮਿਲ ਜੂ ਬਾਈ। ਤੇ ਅੱਗੇ ਆ ਗਈ ਬਾਈ ਜੀ ਬਹੁਤ ਪਿਆਰੇ ਕਲਰ ਦੀ ਕਰੂਜ਼ ਕਾਰ ਸਨਰੂਫ ਵਾਲੀ, ਦੱਸੋ ਵੀਰੇ।
ਦੋ ਹਜ਼ਾਰ ਬਾਰਾਂ ਮਾਡਲ ਜੀ।
ਠੀਕ ਹੈ।
ਪਚਾਸੀ ਹਜ਼ਾਰ ਚੱਲੀ ਹੋਈ ਹੈ ਜੀ। ਤਿੰਨ ਲੱਖ ਨੱਬੇ ਹਜ਼ਾਰ ਰੁਪਈਆ ਜੀ।
ਹੂੰ ਅਲਾਏ ਟਾਇਰ ਬੜੇ ਸੋਹਣੇ ਲੱਗੇ ਹੋਏ ਨੇ ਬਾਈ ਗੱਡੀ ਨੂੰ ਪਲਾਟੀ ਦੇ।
ਵਧੀਆ ਕਾਰ ਇਹ ਬਹੁਤ ਨਵੀਂ ਹੈ ਜੀ।
ਤਿੰਨ ਲੱਖ ਕੀ ਰੇਟ ਕਿਹਾ?
ਆਟੋਮੈਟਿਕ ਜੀ। ਤਿੰਨ ਲੱਖ ਨੱਬੇ ਹਜ਼ਾਰ ਜੀ।
ਤਿੰਨ ਲੱਖ ਨੱਬੇ ਹਜ਼ਾਰ ਦੀ ਗੱਡੀ ਮਿਲ ਜੂ ਬਾਈ। ਸੀਟ ਕਵਰ ਚੈੱਕ ਕਰੋ ਕਿੰਨੇ ਸੋਹਣੇ, ਬਹੁਤ ਆਟੋਮੈਟਿਕ ਗੱਡੀ ਆ, ਸਨਰੂਫ ਵਾਲੀ, ਕੀ ਬਾਤ ਹੈ। ਅੱਗੇ ਆ ਗਈ ਬਾਈ ਜੀ ਬਰੀਜਾ ਕਾਰ, ਆਟੋਮੈਟਿਕ, ਦੋ ਹਜ਼ਾਰ ਉੱਨੀ ਮਾਡਲ ਹੈ, ਆਟੋਮੈਟਿਕ ਆ।
ਬਰੀਜਾ ਜੀ, ਆਟੋਮੈਟਿਕ ਹੈ ਜੀ। ਹਾਂਜੀ, ਉੱਨੀ ਮਾਡਲ ਹੈ ਜੀ। ਆਟੋਮੈਟਿਕ ਹੈ ਜੀ।
ਚੱਲੀ ਕਿੰਨੀ ਕੁ ਹੈ?
ਚੱਲੀ ਹੋਈ ਹੈ ਪੈਂਹਠ ਹਜ਼ਾਰ ਦੇ ਕਰੀਬ ਜੀ।
ਪੈਂਹਠ ਹਜ਼ਾਰ ਕਿਲੋਮੀਟਰ ਚੱਲੀ ਹੋਈ ਆ। ਵੇਰੀਐਂਟ ਬਾਈ ਕਿਹੜਾ ਇਹ? Z D I
ਜੀ
ਤੇ ਰੇਟ ਵੀਰੇ?
ਸੱਤ ਲੱਖ ਨੱਬੇ ਹਜ਼ਾਰ ਜੀ।
ਸੱਤ ਲੱਖ ਤੇ ਨੱਬੇ ਹਜ਼ਾਰ ਦੀ ਗੱਡੀ ਆ ਬਾਈ ਜੀ। ਬਾਕੀ ਦੇ ਛੇ ਲੱਖ ਦਾ ਲੋਨ ਵੀ ਹੋ ਜੂ ਨਾ?
ਹੋ ਜਾਣਾ ਜੀ, ਵੱਧ ਹੀ ਹੋ ਜਾਏਗਾ ਲੋਨ ਜੀ।
ਇੱਕ ਲੱਖ, ਅੱਛਾ ਵੱਧ ਹੋ ਜੂਗਾ, ਛੇ ਸਾਢੇ ਛੇ ਲੱਖ ਦਾ ਲੋਨ ਹੋ ਜੂ ਬਾਈ।
ਛੇ ਲੱਖ ਦਾ।
ਅੱਗੇ ਆ ਗਈ ਬਾਈ ਜੀ ਕੇ ਦਸ, ਦੱਸੋ ਵੀਰੇ।
ਦੋ ਹਜ਼ਾਰ ਤੇਰਾਂ ਮਾਡਲ ਹੈ ਜੀ, ਇੱਕ ਲੱਖ ਨੱਬੇ ਹਜ਼ਾਰ ਕੀ ਦੇ ਦਾਂਗੇ ਜੀ।
ਹੂੰ ਦੋ ਹਜ਼ਾਰ ਤੇਰਾਂ ਮਾਡਲ ਆਲਟੋ ਕੇ ਦਸ, ਇੱਕ ਲੱਖ ਨੱਬੇ ਹਜ਼ਾਰ ਦੀ, ਇੱਕ ਲੱਖ ਨੱਬੇ ਹਜ਼ਾਰ ਦੀ ਗੱਡੀ ਮਿਲ ਜੂ ਬਾਈ।
ਹਾਂਜੀ
ਲਾਈਟ ਟਾਇਰ ਗੱਡੀ ਦੇ ਵਿੱਚ ਪਏ ਹੋਏ ਨੇ, ਸੋਹਣੀ ਕੰਡੀਸ਼ਨ ਦੀ ਕਾਰ ਹੈ।
ਹਾਂਜੀ।
ਤੇ ਅੱਗੇ ਆ ਗਈ ਬਾਈ ਜੀ ਬਲੀਨੋ, ਦੱਸੋ ਵੀਰੇ।
ਦੋ ਹਜ਼ਾਰ ਸਤਾਰਾਂ ਸੋਲਾਂ ਮਾਡਲ ਜੀ।
ਦੋ ਹਜ਼ਾਰ ਸੋਲਾਂ, ਠੀਕ ਹੈ ਜੀ, ਡੀਜ਼ਲ ਆ ਕਿ ਪੈਟਰੋਲ?
ਹਾਂਜੀ, ਚਾਰ ਲੱਖ ਸੱਤਰ ਹਜ਼ਾਰ ਰੁਪਏ ਦੀ ਪੈਟਰੋਲ ਦੀ ਕਾਰ ਹੈ ਜੀ।
ਦੋ ਹਜ਼ਾਰ ਸੋਲਾਂ ਮਾਡਲ, ਕਿੰਨਾ ਰੇਟ ਗਿਆ?
ਹਾਂਜੀ, ਚਾਰ ਲੱਖ ਸੱਤਰ ਹਜ਼ਾਰ ਰੁਪਏ ਜੀ।
ਚਾਰ ਲੱਖ ਸੱਤਰ ਹਜ਼ਾਰ ਦੀ ਬਲੀਨੋ ਮਿਲ ਜੂਗੀ ਬਾਈ ਜੀ। ਸੋਹਣੀ ਕੰਡੀਸ਼ਨ ਦੀ ਗੱਡੀ ਆ, ਸਾਫ ਸੁਥਰੀ, ਕੋਈ ਐਕਸੀਡੈਂਟ ਬਈ ਐਕਸੀਡੈਂਟ ਦੀ ਤੇ ਗੇਅਰ ਇੰਜਣ ਦੀ ਫੁੱਲ ਗਾਰੰਟੀ ਹੋਊ ਨਾ ਵੀਰੇ?
ਨਹੀਂ, ਗਰੰਟੀ ਹੁੰਦੀ ਆਪਣੀ ਕਾਰ ਦੀ ਜੀ, ਗੋਡੇ ਦੀ, ਪਿੱਲਰ ਦੀ। ਹਾਂ, ਗਰੰਟੀ, ਫੁੱਲ ਗਰੰਟੀ ਹੁੰਦੀ। ਬਾਅਦ ਚ ਹੀ ਪਤਾ ਲੱਗ ਜਾਏਗਾ ਕਿਸੇ ਨੂੰ ਜੀ, ਬਾਅਦ ਚ ਗੱਡੀ ਵਾਪਸ ਲਵਾਂਗੇ ਜੀ।
ਤੇ ਹੂੰ ਠੀਕ ਹੈ ਵੀਰੇ।
ਹਾਂਜੀ।
ਤੇ ਆਪਾਂ ਬਾਈ ਖੜੇ ਆ G M auto sale Mohali, screen ਤੇ ਨੰਬਰ ਚੱਲਦੇ ਨੇ, ਜਿਹੜੀ ਵੀ ਗੱਡੀ ਪਸੰਦ ਆਈ ਬਾਈ ਉਹਨਾਂ ਨਾਲ ਗੱਲਬਾਤ ਡਾਇਰੈਕਟ ਕਰਕੇ ਤੁਸੀਂ ਗੱਡੀ ਦੀ ਜਿਹੜੀ ਆ ਡੀਲ ਲੈ ਸਕਦੇ ਹੋ। ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।